ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Harpreet Singh ਲਾੜ ਤੇ ਅੱਜ ਮਿੱਤਰੋ ਤੁਹਾਨੂੰ ਅਸੀਂ ਇਹੋ ਜਿਹੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਤੇ ਕੁਝ ਜਗ੍ਹਾ ਤੁਸੀਂ ਗਈਆਂ ਨੇ ਮਿੱਤਰੋ, ਬਾਹੇ ਚੱਲੇ ਆ ਆਪਾਂ ਮਾਤਾ ਮਨਸਾ ਦੇਵੀ ਦੇ ਮੰਦਿਰ। ਹੁਣ ਸਹੀ ਸੁਣਿਆ ਤੁਸੀਂ, ਢੋਲਬਾਹੇ ਦੇ ਵਿੱਚ ਮਨਸਾ ਦੇਵੀ ਦਾ ਮੰਦਿਰ ਅਸੀਂ ਲੱਭਿਆ ਆ ਤੇ ਐਕਸਪਲੋਰ ਕਰਾਂਗੇ। ਅੱਜ ਪਹਿਲੀ ਵਾਰੀ ਜਾ ਰਹੇ ਆ। ਮਨਸਾ ਦੇਵੀ ਦਾ ਮੰਦਿਰ ਜਿਹੜਾ ਆ, ਇਹੀ ਮੰਦਿਰ ਹਿਮਾਚਲ ਦੇ ਵਿੱਚ ਵੀ ਸਥਿਤ ਵਾ। ਤੇ ਮਿੱਤਰੋ ਇਹੀ ਮੰਦਿਰ ਜਿਹੜਾ ਆ ਮਾਨਸਾ ਦੇਵੀ ਦਾ, ਜਿੱਥੇ ਉੱਪਰ ਛੱਤ ਹੈ ਨਹੀਂ ਗੀ ਮਾਤਾ ਦੇ। ਤੇ ਸੁਣਨ ਦੇ ਵਿੱਚ ਆਇਆ ਵੀ ਕਈ ਜਣਿਆਂ ਨੇ ਛੱਤ ਪਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਛੱਤ ਨਹੀਂ ਪਾ ਸਕੇ। ਰਾਤ ਨੂੰ ਸ਼ਟਰਿੰਗ ਕਰਕੇ ਜਾਂਦੇ ਸੀਗੇ ਤੇ ਸਵੇਰ ਨੂੰ ਆ ਕੇ ਦੇਖਦੇ ਸ਼ਟਰਿੰਗ ਖੁੱਲੀ ਹੁੰਦੀ ਸੀ, ਟੁੱਟੀ ਹੁੰਦੀ ਸੀਗੀ। ਤੇ ਅੱਜ ਉੱਥੇ ਤੁਹਾਨੂੰ ਲੈ ਕੇ ਜਾ ਰਹੇ ਹਾਂ ਢੋਲਬਾਹਾ ਦੇ ਵਿੱਚ। ਤੇ ਮਿੱਤਰੋ ਹੁਣ ਅਸੀਂ ਤੁਰਨ ਲੱਗੇ ਹਾਂ, ਜਲੰਧਰ ਤੋਂ ਤੁਰ ਚੁੱਕੇ ਹਾਂ ਆਪਾਂ। ਤੇ ਆਹ ਜਿਹੜਾ ਰੋਡ ਵਾ ਇਹ ਸਿੱਧਾ ਹੁਸ਼ਿਆਰਪੁਰ ਨੂੰ ਜਾਂਦਾ। ਆਪਾਂ ਹੁਸ਼ਿਆਰਪੁਰ ਨੂੰ ਨਹੀਂ ਸਿੱਧਾ ਜਾਣਾ ਹੈਗਾ ਤੇ ਆਪਾਂ ਸ਼ਾਮ ਚੁਰਾਸੀ ਵਿੱਚ ਦੀ ਹੋ ਜਾਣਾ, ਕਠਾਰ ਦੇ ਵਿੱਚ ਦੀ। ਤੇ ਆਓ ਮਿੱਤਰੋ ਲੈ ਚੱਲਦੇ ਆ ਤੁਹਾਨੂੰ ਆਪਾਂ ਦੇਵੀ ਮਾਨਸਾ ਦੇਵੀ ਦੇ ਮੰਦਿਰ ਦੇ ਵਿੱਚ। ਤੇ ਬਹੁਤ ਹੀ ਪ੍ਰਾਚੀਨ ਮੰਦਿਰ ਵਾ ਇਹ, ਬਹੁਤ ਪੁਰਾਣਾ ਮੰਦਿਰ ਵਾ। ਲਓ ਜੀ ਮਿੱਤਰੋ, ਆਪਾਂ ਹੁਣ ਜਿਹੜਾ ਆ ਕਠਾਰ ਵੱਲ ਨੂੰ ਮੁੜ ਗਏ ਆ। ਇਧਰੋਂ ਦੀ ਲਾਗੇ ਪੈਣਾ ਆ। ਕਠਾਰ ਤੋਂ ਸਿੱਧਾ ਹਰਿਆਣਾ ਭੁੰਗਾ, ਹਰਿਆਣੇ ਭੁੰਗੇ ਤੋਂ ਸਿੱਧਾ ਆਪਾਂ ਜਾਣਾ ਢੋਲਬਾਹੇ ਨੂੰ। ਲਓ ਜੀ ਮਿੱਤਰੋ, ਇਹ ਹੈਗਾ ਆ ਆਪਣਾ ਸ਼ਾਮ ਚੁਰਾਸੀ ਦਾ ਰੋਡ। ਸ਼ਾਮ ਚੁਰਾਸੀ ਰੋਡ ਤੋਂ ਆਪਾਂ ਸਿੱਧਾ ਹਰਿਆਣੇ ਭੁੰਗੇ ਨੂੰ ਜਾਣਾ। ਹਰਿਆਣੇ ਭੁੰਗੇ ਤੋਂ ਜਿਹੜਾ ਆ ਉਹ ਰਾਹ ਜਿਹੜਾ ਪੈਂਦਾ ਆ ਢੋਲਬਾਹੇ ਨੂੰ, ਆਪਾਂ ਉੱਧਰ ਦੀ ਜਾਵਾਂਗੇ। ਤੇ ਪੂਰੀ ਵੀਡੀਓ ਨਾਲ ਬਣੇ ਰਹੋ, ਜਿੱਦਾਂ ਜਿੱਦਾਂ ਰਾਹ ਦਾ ਪਤਾ ਲੱਗਦਾ ਜਾਊਗਾ ਅਸੀਂ ਤੁਹਾਨੂੰ ਦੱਸਦੇ ਜਾਵਾਂਗੇ। ਲਓ ਜੀ ਮਿੱਤਰੋ, ਆਪਾਂ ਹੁਣ ਜਿਹੜਾ ਹਰਿਆਣੇ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ। ਸ਼ਾਮ ਚੁਰਾਸੀ ਵਿੱਚ ਦੀ ਆਪਾਂ ਆ ਗਏ ਸੀਗੇ ਤੇ ਆਹ ਦੋ ਰੋਡ ਮੁੜਦੇ ਆ ਤੇ ਆਪਾਂ ਸਿੱਧਾ ਆਹ ਵਾਲੇ ਰੋਡ ਨੂੰ ਮੁੜ ਜਾਣਾ। ਸਿੱਧਾ ਆਹ ਵਾਲਾ ਰੋਡ ਜਾਂਦਾ ਆ ਢੋਲਬਾਹਾ ਤੇ ਜਨੌੜੀ ਨੂੰ ਵੀ ਇਸ ਰਾਹ ਨੂੰ ਜਾਂਦਾ ਆ। ਤੇ ਆਪਾਂ ਪਹਿਲਾਂ ਜਾਵਾਂਗੇ ਹੁਣ ਢੋਲਬਾਹੇ ਨੂੰ।
ਲਓ ਜੀ ਮਿੱਤਰੋ, ਕਰਦੇ ਕਰਾਂਦੇ ਅਸੀਂ ਵੀ ਲਾਗੇ ਹੀ ਆ ਗਏ ਆ ਬਸ ਮਾਨਸਾ ਦੇਵੀ ਜੀ ਦੇ ਮੰਦਿਰ। ਤੇ ਇੱਥੇ ਕੁਛ ਕੁ ਜਿਹੜੀਆਂ ਦੁਕਾਨਾਂ ਵੀ ਸਾਨੂੰ ਦੇਖਣ ਨੂੰ ਮਿਲਦੀਆਂ ਆ। ਤੇ ਆਹ ਵੇਖੋ ਜੀ, ਆਹ ਦੁਕਾਨਾਂ ਨੇ ਤੇ ਆਹ ਦੇਖੋ, ਆਹ ਨਿਸ਼ਾਨੀ ਰੱਖ ਲਓ। ਇੱਥੇ ਚੌਂਕ ਤੋਂ ਬਾਹਰ ਆ ਕੇ ਤਾਂ ਦੁਕਾਨਾਂ ਵੀ ਹੈਗੀਆਂ, ਤਾਂ ਇੱਥੋਂ ਬਸ ਸਿੱਧਾ ਹੀ ਜਾਣਾ ਆਪਾਂ ਹੁਣ, ਜੋ ਕਿ ਮਾਨਸਾ ਦੇਵੀ ਜੀ ਦੇ ਮੰਦਿਰ ਵੱਲ ਨੂੰ ਰਾਹ ਜਾਂਦਾ ਆ। ਤੇ ਬਣੇ ਰਹੋ ਵੀਡੀਓ ਦੇ ਨਾਲ ਮਿੱਤਰੋ। ਤੇ ਦਿਖਾਉਂਦੇ। ਲਓ ਜੀ ਮਿੱਤਰੋ, ਇੱਥੇ ਰਵਿਦਾਸ ਧਾਮ ਵੀ ਆ, ਇਹ ਨਿਸ਼ਾਨੀ ਤੁਸੀਂ ਰੱਖ ਲੈਣੀ ਹੈ, ਇੱਥੇ ਰਵਿਦਾਸ ਧਾਮ ਵੀ ਆ। ਤੇ ਦੇਖੋ ਮਿੱਤਰੋ, ਇੱਥੇ ਜੰਗਲੇ ਜੰਗਲ ਆ, ਜੰਗਲੀ ਬੀਆਬਾਨ ਆ, ਇਹ ਤੁਸੀਂ ਦੇਖ ਹੀ ਸਕਦੇ ਆ। ਤੇ ਆ ਦੇਖੋ ਮਿੱਤਰੋ, ਤੇ ਪੁੱਛ ਪੁੱਛਾ ਕੇ ਆਪਾਂ ਇੱਥੇ ਪਹੁੰਚ ਗਏ ਆ। ਤੇ ਨਹੀਂ ਪੁੱਛਦਾ ਬਾਈ ਜੀ, ਇੱਥੇ ਮਾਨਸਾ ਦੇਵੀ ਜੀ ਦਾ ਮੰਦਿਰ ਸਿੱਧਾ ਹੀ ਆ ਜੀ। ਲਓ ਜੀ, ਇੱਕ ਭਾਜੀ ਹੁਣੀ ਸਾਨੂੰ ਮਿਲ ਗਏ ਆ, ਇਹਨਾਂ ਮਗਰ ਮਗਰ ਅਸੀਂ ਹੁਣ ਜਾਣਾ ਆ। ਤੇ ਕਿਉਂਕਿ ਜੰਗਲ ਬੀਆਬਾਨ ਹੈਗਾ, ਪਤਾ ਨਹੀਂ ਲੱਗਦਾ ਰਾਹ ਦਾ, ਤੇ ਬੰਦਾ ਵੀ ਇੱਥੇ ਕੋਈ ਕੋਈ ਦੀਦਾ ਆ। ਤੇ ਇੱਥੋਂ ਹੁਣ ਮਿੱਤਰੋ ਆਪਾਂ ਜਾਣਾ ਸਿੱਧਾ ਹੀ। ਲਓ ਜੀ ਮਿੱਤਰੋ, ਆ ਹੈਗੀ ਆ ਕੈਨਰਾ ਬੈਂਕ, ਇਹ ਨਹੀਂ ਕੋਆਪਰੇਟਿਵ ਬੈਂਕ ਆ ਇਹ। ਤੇ ਹੁਣ ਇੱਥੋਂ ਆਪਾਂ ਲਾਗੇ ਪਹੁੰਚ ਗਏ ਆ। ਹਾਂਜੀ ਬਾਈ ਜੀ,
ਉਹ ਸਾਹਮਣੇ ਜਿੱਥੇ ਬੋਰਡ ਲੱਗਾ ਨਾ ਝੰਡਾ ਜੀ ਦਾ, ਹਾਂ, ਸਿੱਧਾ ਹੀ ਚੜ੍ਹ ਜਾਈਏ।
ਉਹ ਸਿੱਧਾ ਜਾ ਕੇ ਸਿੱਧਾ ਹੀ ਐ ਨੂੰ ਮੁੜ ਜਾਣਾ। ਠੀਕ ਹੈ ਭਾਜੀ,
ਸਭ ਤੋਂ ਉੱਤੇ ਸ਼ਿਵ ਮੰਦਿਰ ਹੈ, ਉਹ ਤੋਂ ਥੱਲੇ ਆ ਸੱਜੇ ਹੱਥ।
ਠੀਕ ਹੈ ਭਾਜੀ, thank you ਭਾਜੀ। ਲਓ ਜੀ ਮਿੱਤਰੋ, ਅਸੀਂ ਹੁਣ ਮਾਤਾ ਜੀ ਦੇ, ਮਾਤਾ ਮਨਸਾ ਜੀ ਦੇ ਲਾਗੇ ਪਹੁੰਚ ਗਏ ਆ। ਤੇ ਇੱਥੋਂ ਮਿੱਤਰੋ ਜਿਹੜੀ ਆ ਚੜ੍ਹਾਈ ਆ, ਆਹ ਦੇਖੋ ਜੀ, ਇੱਥੇ ਜਠੇਰੇ ਆ ਲਿਖਿਆ ਹੋਇਆ, ਨਿਸ਼ਾਨੀ ਤੁਸੀਂ ਇੱਥੋਂ ਦੇਖ ਲੈਣੀ ਆ। ਤੇ ਆਹ ਗੇਟ ਆ, ਤੇ ਸ਼ਿਵ ਮੰਦਿਰ ਵੀ ਆ ਇੱਧਰਲੇ ਪਾਸੇ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਇੱਥੋਂ ਚੜ੍ਹਾਈਆਂ ਚੜ੍ਹ ਕੇ ਜਾਵਾਂਗੇ। ਫਿਲਹਾਲ ਬਾਈਕ ਤੇ ਹੀ ਜਾਵਾਂਗੇ ਆਪਾਂ, ਬਾਈਕ ਵੀ ਚੱਲ ਜਾਂਦੀ ਹੈ, ਗੱਡੀ ਵੀ ਚੱਲ ਜਾਂਦੀ ਆ। ਤੇ ਮਾਨਸਾ ਦੇਵੀ ਜੀ ਦਾ ਜਿਹੜਾ ਮੰਦਿਰ ਆ, ਜਿਹਦੇ ਉੱਤੇ ਛੱਤ ਹੈ ਨੀ ਗੀ, ਤੇ ਉਹਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਜੋ ਮੰਦਿਰ ਆ ਮਿੱਤਰੋ, ਹਿਮਾਚਲ ਵਿੱਚ ਵੀ ਆ, ਤੇ ਉਹੀ ਮੰਦਿਰ ਜਿਹੜਾ ਮਾਨਸਾ ਦੇਵੀ ਜੀ ਦਾ ਜਿਹਦੇ ਉੱਤੇ ਛੱਤ ਹੈ ਨਹੀਂ, ਬਹੁਤ ਪ੍ਰਾਚੀਨ ਮੰਦਿਰ ਵਾ। ਤੇ ਇਹੀ ਜਿਹੜਾ ਢੋਲ ਬਾਹੇ ਦੇ ਵਿੱਚ ਹੈਗਾ, ਜਿਹੜਾ ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੀ ਆ। ਤੇ ਮਿੱਤਰੋ ਬਣੇ ਰਹੋ, ਚੜ੍ਹਾਈ ਪੂਰੀ ਸਿੱਧੀ ਆ ਜੀ, ਬਹੁਤ ਜ਼ਿਆਦਾ ਚੜ੍ਹਾਈ ਆ। ਤੇ ਆ ਤੁਸੀਂ ਦੇਖ ਹੀ ਸਕਦੇ ਆ ਮਾਹੌਲ ਇੱਧਰਲਾ, ਪੂਰਾ ਪਹਾੜੀ ਏਰੀਏ ਦੇ ਵਿੱਚ ਆਏ ਹੋਏ ਆਪਾਂ। ਤੇ ਪਹਾੜੀ ਪੂਰੀ ਸਿੱਧੀ ਆ। ਪਹਿਲੇ ਗੇਅਰ ਤੇ ਰੱਖੀ ਮਿੱਤਰਾ, ਚੱਲ ਬਈ। ਲਓ ਜੀ ਮਿੱਤਰੋ, ਕਰੋ ਦਰਸ਼ਨ। ਤੇ ਲਓ ਜੀ, ਇਹ ਪਹਾੜੀ ਸਿੱਧੀ ਆ ਪੂਰੀ, ਜ਼ੋਰ ਲੱਗ ਜਾਂਦਾ।
ਆਹ ਹੈਗਾ ਸ਼ਿਵ ਮੰਦਿਰ। ਬਾਜੀ ਮਾਤਾ ਮਨਸਾ ਦੇਵੀ ਦੇ ਮੰਦਿਰ ਜਾਣਾ ਆਪਾਂ, ਤੇ ਕਿੱਧਰ ਦੀ ਜਾਣਾ? ਇਧਰੋਂ ਦੀ? ਓਕੇ ਜੀ, ਠੀਕ ਹੈ ਜੀ, ਠੀਕ ਹੈ। ਜਿਹਨਾਂ ਉੱਤੇ ਛੱਤ ਹੈ ਨਹੀਂ ਗੀ, ਹਨਾ, ਜਿਨ੍ਹਾਂ ਉੱਤੇ ਛੱਤ ਹੈ ਨਹੀਂ ਗੀ ਉਹ ਇਹੀ ਮੰਦਿਰ ਹੈ ਨਾ। ਠੀਕ ਹੈ ਜੀ। ਲਓ ਜੀ ਮਿੱਤਰੋ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਮਿੱਤਰੋ, ਅਸੀਂ ਪਹੁੰਚ ਗਏ ਆ ਮਾਤਾ ਮਨਸਾ ਜੀ ਦੇਵੀ ਜੀ ਦੇ ਮੰਦਿਰ ਤੇ। ਸਿਹਤ ਵੀ ਥੋੜੀ ਜਿਹੀ ਖਰਾਬ ਆ, ਆਵਾਜ਼ ਵੀ ਨਹੀਂ ਨਿਕਲਦੀ। ਤੇ ਪਹੁੰਚ ਚੁੱਕੇ ਆ ਆਪਾਂ ਮਨਸਾ ਦੇਵੀ ਜੀ ਦੇ ਮੰਦਿਰ ਤੇ, ਤੇ ਬਹੁਤ ਜ਼ਿਆਦਾ ਪ੍ਰਾਚੀਨ ਮੰਦਿਰ ਵਾ, ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆ ਜਾ ਬਈ। ਲਓ ਜੀ ਮਿੱਤਰੋ, ਅਸੀਂ ਪਹੁੰਚ ਹੀ ਗਏ ਆ ਮਾਤਾ ਮਨਸਾ ਦੇਵੀ ਦੇ ਮੰਦਿਰ ਦੇ ਵਿੱਚ। ਤੇ ਲਓ ਜੀ, ਪਹਿਲੀ ਵਾਰੀ ਆ ਤੇ ਪਹਿਲੀ ਵਾਰੀ ਆਏ ਆ ਆਪਾਂ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਜੈ। ਲਓ ਜੀ ਮਿੱਤਰੋ, ਤੁਸੀਂ ਦੇਖ ਹੀ ਸਕਦੇ ਆ, ਬਹੁਤ ਹੀ ਜ਼ਿਆਦਾ ਜਿਹੜਾ ਪ੍ਰਾਚੀਨ ਮੰਦਿਰ ਵਾ, ਬਹੁਤ ਪੁਰਾਣਾ ਮੰਦਿਰ ਆ ਇਹ। ਤੇ ਇੱਥੇ ਸੰਗਤਾਂ ਨੇ ਆ ਝੰਡੇ ਵਗੈਰਾ ਚੜਾਏ ਹੋਏ ਨੇ, ਆ ਤੁਸੀਂ ਦੇਖ ਹੀ ਸਕਦੇ ਆ। ਆ ਦੇਖੋ ਜਰਾ, ਕਢਾਈਆਂ ਕਢੂਈਆਂ ਕੱਢੀਆਂ ਹੋਈਆਂ। ਤੇ ਉੱਪਰ ਮਿੱਤਰੋ ਛੱਤ ਹੈ ਨਹੀਂ ਗੀ, ਤੇ ਮੈਂ ਤੁਹਾਨੂੰ ਬਾਹਰ ਦੀ ਦਿਖਾਉਣਾ। ਲਓ ਜੀ ਮਿੱਤਰੋ, ਕਰੋ ਦਰਸ਼ਨ। ਤੇ ਉੱਪਰ ਇਹਦੇ ਜਿਹੜੀ ਛੱਤ ਹੈ ਨਹੀਂ ਗੀ। ਤੇ ਇਹੀ ਜਿਹੜਾ ਮੰਦਿਰ ਆ ਮਿੱਤਰੋ, ਇਹੀ ਮੰਦਿਰ ਜਿਹੜਾ ਹੈਗਾ ਆ, ਇਹ ਤੁਹਾਨੂੰ ਹਿਮਾਚਲ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਤੇ ਹਿਮਾਚਲ ਵਿੱਚ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਉੱਥੇ ਮਨਸਾ ਦੇਵੀ ਜੀ ਦਾ ਮੰਦਿਰ ਹੈਗਾ ਜਿਹਦੇ ਉੱਤੇ ਛੱਤ ਹੈ ਨਹੀਂ ਗੀ। ਤੇ ਢੋਲਬਾਹੇ ਦੇ ਵਿੱਚ ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਵਾ, ਉਹ ਕਿਸੇ ਕਿਸੇ ਨੂੰ ਪਤਾ ਆ। ਆਹ ਦੇਖੋ ਜੀ, ਬਹੁਤ ਜ਼ਿਆਦਾ ਪ੍ਰਾਚੀਨ ਮੰਦਿਰ ਜਿਹੜਾ ਆ, ਤੁਸੀਂ ਦੇਖ ਹੀ ਸਕਦੇ, ਕਢਾਈਆਂ ਕੱਢੀਆਂ ਹੋਈਆਂ। ਆਹ ਦੇਖੋ ਜਰਾ, ਬਹੁਤ ਜ਼ਿਆਦਾ ਕਢਾਈਆਂ ਕੱਢੀਆਂ। ਤੇ ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ ਇੱਦਾਂ ਬਣਾ ਸਕਦਾ ਆ। ਆਹ ਦੇਖੋ ਜਰਾ। ਤੇ ਆਹ ਤੁਸੀਂ ਇੱਥੇ ਦਾ ਜਿਹੜਾ ਹੈਗਾ ਹਿਸਾਬ ਕਿਤਾਬ, ਜਿਹੜੀ ਸੂਚਨਾ ਦਿੱਤੀ ਹੋਈ ਆ ਤੇ ਪੰਜਾਬ ਸਰਕਾਰ ਦੇ ਵੱਲੋਂ ਪ੍ਰਾਚੀਨ ਇਤਿਹਾਸ ਜਿਹੜਾ ਲਿਖਿਆ ਹੋਇਆ ਵੀ ਇਹਨੂੰ ਕੋਈ ਤੁਸੀਂ ਛੇੜਨਾ ਨਹੀਂ, ਛੇੜਖਾਨੀ ਨਹੀਂ ਕਰਨੀ, ਨਾ ਇਹਦੇ ਉੱਤੇ ਕੋਈ ਤੁਸੀਂ ਛੱਤ ਪਾ ਸਕਦੇ। ਪਰ ਮਿੱਤਰੋ, ਛੱਤ ਜਿਹੜੀ ਆ ਕਈਆਂ ਨੇ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਰਾਤ ਨੂੰ ਜਿਹੜੀ ਆ ਉਹ ਸ਼ਟਰਿੰਗ ਕਰਕੇ ਜਾਂਦੇ ਸੀ, ਤਾਂ ਸਵੇਰ ਨੂੰ ਉਹ ਸ਼ਟਰਿੰਗ ਜਿਹੜੀ ਆ ਡਿੱਗ ਜਾਂਦੀ ਸੀਗੀ। ਤੇ ਆਓ ਮੈਂ ਤੁਹਾਨੂੰ ਦਿਖਾਉਣਾ ਇੱਧਰ ਦੀ ਘੁੰਮ ਕੇ। ਤੇ ਆਹ ਜਿਹੜਾ ਮੰਦਿਰ ਵਾ ਨਾ, ਤੁਸੀਂ ਦੇਖੋ, ਬਹੁਤ ਜ਼ਿਆਦਾ ਇਹ ਪਹਾੜੀ ਦੇ ਵਿੱਚੋਂ ਕਹਿੰਦੇ ਮੰਦਿਰ ਨਿਕਲਿਆ ਹੋਇਆ ਆ। ਤੇ ਆਹ ਦੇਖੋ ਜਰਾ, ਘੁੰਮ ਕੇ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਜੀ, ਆਹ ਬਾਰੀ ਟਾਈਪ ਇੱਧਰਲੇ ਪਾਸਿਓਂ, ਜਾਂ ਫਿਰ ਪਹਿਲੇ ਹੀ ਬਣੀ ਹੋਈ ਆ ਜਾਂ ਬਣਾਈ ਹੋਈ ਆ ਕਿਸੇ ਨੇ। ਤੇ ਆਹ ਤੁਹਾਨੂੰ ਮੈਂ ਦਿਖਾਈ ਦਿੰਦਾ ਆ।
ਆਹ ਦੇਖੋ ਜੀ, ਇੱਧਰ ਦੀ ਘੁੰਮ ਕੇ ਜਾਂਦੇ ਆ, ਪਰਿਕਰਮਾ ਵਾਸਤੇ ਜਗ੍ਹਾ ਬਣੀ ਹੋਈ ਆ ਤੇ ਸ਼ਰਧਾਲੂ ਇਧਰੋਂ ਦੀ ਆਉਂਦੇ ਆ ਤਾਂ ਆਪਣੀ ਪਰਿਕਰਮਾ ਇਧਰੋਂ ਦੀ ਆਪਣੀ ਜਿਹੜੀ ਆ ਉਹ ਕਰਦੇ ਆ। ਤੇ ਆਹ ਥੋੜਾ ਜਿਹਾ ਸਫਾਈ ਜਿਹੜੀ ਆ ਇੱਥੇ, ਕਿਉਂਕਿ ਰਾਤੀ ਹਨੇਰੀ ਆਈ ਸੀਗੀ, ਇਸ ਕਰਕੇ ਇੱਥੇ ਥੋੜਾ ਜਿਹਾ ਖਲਾਰਾ ਜਿਹਾ ਪੈ ਗਿਆ। ਤੇ ਆ ਤੁਸੀਂ ਦੇਖੋ, ਤੇ ਬਹੁਤ ਜ਼ਿਆਦਾ ਆਹ ਇੱਟਾਂ ਤੁਸੀਂ ਦੇਖੋ ਹੱਥ ਲਾ ਕੇ, ਆ ਜਿੱਦਾਂ ਮੈਂ ਹੁਣ ਫੀਲ ਕਰਕੇ ਦੇਖ ਰਿਹਾ ਤਾਂ ਬਹੁਤ ਜ਼ਿਆਦਾ ਜਿਹੜੀ ਆ ਇਹ ਪੰਜ ਸੌ ਛੇ ਸੌ ਸਾਲ ਪੁਰਾਣਾ ਕਹਿ ਰਹੇ ਆ। ਬਾਕੀ ਜੇ ਤਾਂ ਸਾਨੂੰ ਕੋਈ ਬੰਦਾ ਮਿਲਦਾ ਆ ਇੱਥੇ, ਅਸੀਂ ਉਹਨੂੰ ਵੀ ਪੁੱਛਾਂਗੇ ਵੀ ਕਿੰਨਾ ਪੁਰਾਣਾ ਇਹ ਮੰਦਿਰ ਵਾ ਤੇ ਕਿੰਨਾ ਕੁ ਪੁਰਾਣਾ ਹੈ, ਕਿੱਦਾਂ ਉਜਾਗਰ ਹੋਇਆ ਇਹ। ਤੇ ਕੋਈ ਦੇਖਦੇ ਜੇ ਤਾਂ ਕੋਈ ਸਾਨੂੰ ਮਿਲਿਆ ਤੇ ਅਸੀਂ ਚਾਨਣਾ ਪਾਵਾਂਗੇ ਤੁਹਾਨੂੰ। ਆਹ ਦੇਖੋ ਮਿੱਤਰੋ, ਆਹ ਜਿਹੜੀ ਹੈ ਨਾ ਕਢਾਈਆਂ ਕੱਢੀਆਂ ਹੋਈਆਂ, ਦੇਖੋ ਤੁਸੀਂ ਕਿਹੜੇ ਹਿਸਾਬ ਦੇ ਨਾਲ ਇਹ ਜਿਹੜੀਆਂ ਕਢਾਈਆਂ ਕੱਢੀਆਂ ਹੋਣਗੀਆਂ ਤੇ ਕਿੰਨੀ ਮਿਹਨਤ ਲੱਗੀ ਹੋਊਗੀ। ਅੱਜ ਕੱਲ ਮਿਸਤਰੀ ਸਿੱਧਾ ਸਿੱਧਾ ਬਣਾਉਣ ਨੂੰ ਕਾਫੀ ਟਾਈਮ ਲਾ ਦਿੰਦਾ, ਤਾਂ ਇਸ ਚੀਜ਼ ਨੂੰ ਕਿੰਨਾ ਟਾਈਮ ਲੱਗਾ ਹੋਊਗਾ ਆ ਤੁਸੀਂ ਦੇਖ ਹੀ ਸਕਦੇ ਆ। ਹਾਂਜੀ ਬਾਬਾ ਜੀ, ਕਿੱਦਾਂ ਹਾਲ ਚਾਲ ਆ ਜੀ?
ਅਜਾਇਬ ਘਰ ਨੇ। ਹਾਂਜੀ, ਠੀਕ ਠਾਕ ਹੈ।
ਠੀਕ ਠਾਕ ਆ। ਤੇ ਬਾਬਾ ਜੀ, ਜਿਹੜਾ ਇਹ ਮੰਦਿਰ ਵਾ, ਇਹ ਕਿੰਨਾ ਕੁ ਪੁਰਾਣਾ ਮੰਦਿਰ ਆ?
ਹਾਂਜੀ ਹਾਂਜੀ,
ਕੋਈ ਨਹੀਂ, ਖੁੱਲ ਕੇ ਦੱਸੋ, ਕੋਈ ਚੱਕਰ ਵਾਲੀ ਗੱਲ ਨਹੀਂ।
ਇਹ ਤਾਂ ਸਦੀਆਂ ਪੁਰਾਣਾ,
ਜਿੱਥੋਂ ਤੁਹਾਨੂੰ ਭੁੱਲ ਜਦੋਂ ਤੁਹਾਨੂੰ ਭੁੱਲ ਵੀ ਗਿਆ, ਮੈਂ ਉੱਥੋਂ ਕਟਿੰਗ ਕਰਕੇ ਲਾ ਦੇਣਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ,
ਤੇ ਤੁਸੀਂ ਸਾਨੂੰ ਦੱਸੋ ਵੀ ਇਹ ਮੰਦਿਰ ਜਿਹੜਾ ਕਿੰਨਾ ਕੁ ਪੁਰਾਣਾ ਮੰਦਿਰ ਵਾ?
ਇਹ ਸਦੀਆਂ ਪੁਰਾਣਾ, ਕੋਈ ਸ- ਪੁਰਾਣੀ ਸਦੀ ਦਾ ਹੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ,
ਤੇ ਇੱਥੋਂ ਸੰਗਤਾਂ ਕਿੰਨੀ ਕਿੰਨੀ ਦੂਰੋਂ ਤੋਂ ਆਉਂਦੀਆਂ ਆ?
ਇੱਥੇ ਸੰਗਤਾਂ ਬਹੁਤ ਬਹੁਤ ਦੂਰੋਂ ਆਉਂਦੀਆਂ।
ਅੱਛਾ ਭਾਈ, ਜਿੱਥਾ ਸਾਨੂੰ ਸੁਣਨ ਦੇ ਵਿੱਚ ਆਉਂਦਾ ਆ ਵੀ ਜਿੱਦਾਂ ਹੁਣ ਇੱਥੇ ਕੋਈ ਉੱਪਰ ਲੈਂਟਰ ਨਹੀਂ ਪਾ ਸਕਦਾ, ਇਹਦਾ ਕੀ ਇਤਿਹਾਸ, ਕੋਈ ਜਾਣਕਾਰੀ ਇਸ ਬਾਰੇ?
ਹਾਂਜੀ ਹਾਂਜੀ। ਅ- ਇਤਿਹਾਸ ਕਹਿੰਦੇ ਆ ਵੀ ਇਹਦੇ 'ਚ ਮ- ਜੇ ਮੰਦਿਰ ਬਣਾਉਂਦੇ ਆ, ਉਹ ਉੱਪਰ ਛੱਤ ਪਾਉਂਦੇ ਆ ਤੇ ਅੱਗ ਲੱਗ ਜਾਂਦੀ ਹੈ।
ਹਾਂਜੀ ਹਾਂਜੀ, ਅੱਗ ਲੱਗ ਜਾਂਦੀ। ਮੈਂ ਪਿੱਛੇ ਸੁਣਿਆ ਵੀ ਆ ਵੀ ਕਈਆਂ ਨੇ ਪਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ ਤੇ ਉਹਦੇ ਉੱਤੇ ਜਿੱਦਾਂ ਸ਼ਟਰਿੰਗ ਕੀਤੀ ਤਾਂ ਸਵੇਰ ਨੂੰ ਉਹ ਟੁੱਟੀ ਹੋਈ ਸੀਗੀ ਸਾਰੀ।
ਹਾਂ, ਛੱਤ। ਹਾਂ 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 ਹਾਂ, ਹਾਂਜੀ ਹਾਂਜੀ, ਹਾਂ, ਖਤਮ ਹੋ ਜਾਂਦੀ ਹੈ।
ਤੇ ਉਸ ਤੋਂ ਬਾਅਦ ਸਰਕਾਰ ਨੇ ਵੀ ਮਨਾ ਕਰ ਦਿੱਤਾ ਸੀ ਵੀ ਜਿਹੜਾ ਪੁਰਾਣਾ ਇਤਿਹਾਸ ਇਹਨੂੰ ਇੱਦਾਂ ਦਾ ਇੱਦਾਂ ਹੀ ਰਹਿਣ ਦਿਓ, ਹਨਾ।
ਹਾਂਜੀ, ਮਾਤਾ ਰਾਣੀ ਕਹਿੰਦੀ ਮੈਂ ਛੱਤ ਨਹੀਂ ਲੈਣੀ ਹੈ, ਮੈਂ ਇੱਦਾਂ ਹੀ ਰਹਿਣਾ, ਸਾਫ਼ ਹੀ ਰਹਿਣਾ।
ਹਾਂ ਹਾਂ ਹਾਂ, ਇੱਦਾਂ ਹੀ ਰਹਿਣਾ, ਸਾਫ਼ ਹੀ ਰਹਿਣਾ। ਤੇ ਹਾਂਜੀ ਭਾਜੀ,
ਇੱਥੇ ਸਾਰੇ ਹੀ ਨਾ ਇਹ ਸਾਰਾ ਅਹ, ਜਿੰਨਾ ਵੀ ਇਹ ਪੁਰਾਤੱਤਵ
ਇੱਧਰਲੇ ਪਾਸੇ ਦਿਖਾਓ ਜੀ।
ਇਹ ਅਜਾਇਬ ਘਰ ਹੈ।
ਵਿਭਾਗ ਦਾ, ਇਹ ਕਿਸੇ ਟਾਈਮ ਦੇ ਢੋਲਬਾਹਾ ਇਹ ਸ਼ਹਿਰ ਸੀਗਾ, ਇਹ ਗਰਕ ਹੋਇਆ ਹੋਇਆ, ਖਤਮ ਹੋਇਆ ਹੋਇਆ, ਦੁਬਾਰਾ ਇਹਦੀਆਂ ਕਰਦੇ ਪਿਆ ਜਿੱਦਾਂ।
ਓਕੇ ਜੀ, ਓਕੇ ਜੀ, ਠੀਕ ਹੈ, ਠੀਕ ਹੈ ਜੀ। ਇਹ ਜਿੱਦਾਂ ਪੱਟੀ ਜਾਂਦੇ ਆ, ਪੱਟ ਪੱਟ ਕੇ ਵਿੱਚੋਂ ਨਿਕਲ ਰਿਹਾ ਆ।
ਹਾਂ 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 ਹਾਂ
ਆ ਤੁਸੀਂ ਦੇਖ ਹੀ ਸਕਦੇ ਆ,
ਹਾਂਜੀ ਹਾਂਜੀ।
ਇਹ ਪੁਰਾਣੀਆਂ ਮੂਰਤੀਆਂ ਜਿੱਦਾਂ ਵੀ ਪੁਰਾਣੀ ਨਕਾਸ਼ੀ ਕੀਤੀ ਹੋਈ ਸੀਗੀ ਪਈ।
ਇਹ ਜਿਹੜੀਆਂ ਪੁਰਾਣੀਆਂ ਮੂਰਤੀਆਂ ਤੁਸੀਂ ਦੇਖ ਹੀ ਸਕਦੇ ਆ ਵੀ ਆਹ ਦੇਖਿਓ ਤੁਸੀਂ ਕਿੱਦਾਂ ਕਢਾਈਆਂ ਕੱਢ ਕੇ ਬੰਦਿਆਂ ਦੇ ਬੁੱਤ ਬਣਾਏ, ਦੇਵੀ ਦੇਵਤਿਆਂ ਦੇ ਬੁੱਤ ਬਣੇ ਹੋਏ ਆ।
ਉਹ ਕਢਾਈਆਂ
ਵੀ ਆਹ ਜਿਹੜੇ ਜੋ ਵੀ ਨਿਕਲ ਰਿਹਾ ਵਿੱਚੋਂ।
ਇੱਥੋਂ ਕਾਫੀ ਕੱਢ ਕੇ ਨਾ ਹੁਸ਼ਿਆਰਪੁਰ ਉਹਦੇ ਤੇ ਲੈ ਗਏ ਹੋਏ, ਜਿਹੜਾ ਇਹਨਾਂ ਦਾ ਹੈਗਾ ਨਾ ਅਮ,
ਅਜਾਇਬ ਘਰ ਦਾ
ਹਾਂਜੀ ਹਾਂਜੀ,
ਅਜਾਇਬ ਘਰ, ਉੱਥੇ ਨੂੰ ਲੈ ਗਏ ਹੋਏ ਮੂਰਤੀਆਂ ਕਾਫੀ
ਬ- ਉੱਥੇ ਹੈ।
ਉੱਥੇ ਨੂੰ ਲੈ ਗਏ, ਕਾਫੀ ਮੂਰਤੀਆਂ ਲੈ ਗਏ ਹੋਏ ਆ। ਤੇ ਕੁਛ ਕੁ ਜਿਹੜੀਆਂ ਮੂਰਤੀਆਂ, ਕੁਛ ਕੁ ਜਿਹੜੇ ਅੰਦਰੋਂ ਨਿਕਲੇ ਹੋਏ ਆ, ਜਿਹੜੇ ਆ ਦੇਖੋ ਨਿਕਾਸ਼ੀ ਪੱਥਰਾਂ ਦੀ ਜਿਹੜੀ ਕੀਤੀ ਹੋਈ ਆ, ਕੁਛ ਕੁ ਜਿਹੜੇ ਪੱਥਰ ਜਿਹੜੇ ਹੈਗੇ ਉਹ ਇੱਥੇ ਪਏ ਹੋਏ ਆ।
ਅਜਾਇਬ ਘਰ 'ਚ ਪਈਆਂ।
ਆ ਤੁਸੀਂ ਦੇਖ ਹੀ ਸਕਦੇ ਆ।
ਜਿੱਦਾਂ ਉਹ ਪੱਥਰ ਆ, ਉਹਦੇ ਪਰ ਮੂਰਤੀ ਹੈ।
ਹਾਂਜੀ ਹਾਂਜੀ ਹਾਂਜੀ, ਆਹ ਜਿਹੜਾ ਪੱਥਰ ਵਾ, ਆਹ ਦੇਖੋ ਤੁਸੀਂ, ਇਹ ਕੁਛ ਕੁਛ ਜਿਹੜੇ ਆ ਇਹ ਇਤਿਹਾਸਿਕ ਜਿਹੜੇ ਆ, ਪਤਾ ਨਹੀਂ ਕਿੰਨੇ ਹਜ਼ਾਰਾਂ ਸਾਲ, ਮੇਰੇ ਖਿਆਲ ਨਾਲ ਹਜ਼ਾਰਾਂ ਸਾਲ ਹੀ ਪੁਰਾਣੇ ਹੋਣਗੇ।
ਹਾਂ, ਹਜ਼ਾਰਾਂ ਸਾਲ ਪੁਰਾਣਾ।
ਤੇ ਹੌਲੀ ਹੌਲੀ ਜਿੱਦਾਂ ਜਿਹੜੇ ਹੈਗੇ ਆ ਉਹ ਤੁਹਾਨੂੰ ਦੱਸਾਂਗੇ ਆਪਾਂ। ਭਾਈ ਬਹੁਤ ਪੁਰਾਣਾ ਇਹ ਤਾਂ।
ਇੱਥੋਂ ਹੁਣ
ਇਹ ਜਿਹੜਾ ਹਿਸਾਬ ਕਿਤਾਬ ਇਧਰੋਂ ਪੱਟਿਆ ਹਨਾ,
ਇੱਥੋਂ ਖੁਦਾਈ ਬੰਦ ਕਰਤੀ ਆ ਹੁਣ, ਬੰਦ ਕਰਤੀ ਹੈ ਖੁਦਾਈ।
ਇੱਥੋਂ ਖੁਦਾਈ ਬੰਦ ਕਰ ਦਿੱਤੀ ਹੁਣ।
ਅਜਾਇਬ ਘਰ ਨੇ ਖੁਦਾਈ ਬੰਦ ਕਰਤੀ, ਕਿਉਂ ਮਾਰ ਬਾਲ ਅੰਦਰ ਮੂਰਤੀ ਬਹੁਤ ਹੈ, ਪੱਥਰ
ਅੱਛਾ ਜੀ, ਓਕੇ।
ਉਹ ਦੇਖੋ ਨਾ, ਉਹ ਕਿੰਨੀਆਂ ਮੂਰਤੀਆਂ ਪਈਆਂ, ਉਹ ਉੱਪਰ, ਉਹ ਗੱਡੀ ਵੱਡੀ ਮੂਰਤੀ
ਬਹੁਤ ਪੁਰਾਣੀ ਹੈ।
ਹਾਂ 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 ਹਾਂ, ਉਹ ਬੱਲੇ ਬੱਲੇ ਬੱਲੇ, ਉਹ ਬੜਾ ਬਈ ਇਹ ਵੀ ਇੱਧਰ ਜਾਣ ਨਹੀਂ ਦਿੰਦੇ ਹੁਣੇ ਕਿਸੇ ਨੂੰ।
ਪਈ ਉਹ।
ਨਹੀਂ ਨਹੀਂ, ਬੰਦ ਕਰਤੀ।
ਇਹ ਜੰਗਲਾ ਜਿਹੜਾ ਜਾਲਾ ਲਾਇਆ ਹੋਇਆ ਇਸੇ ਕਰਕੇ ਵੀ ਆਮ ਬੰਦਾ ਇੱਧਰ ਜਾਵੇ ਨਾ।
ਜਾਵੇ ਨਾ।
ਪੁਰਾਤੱਤਵ ਵਿਭਾਗ ਨਾਲ ਵਿਭਾਗ ਨਾਲ ਲਾਇਆ ਹੋਇਆ।
ਓਕੇ ਓਕੇ, ਵਣ ਵਿਭਾਗ ਨੇ ਹਨਾ।
ਨਹੀਂ ਨਹੀਂ, ਅਜਾਇਬ ਘਰ।
ਨਹੀਂ ਨਹੀਂ ਨਹੀਂ, ਪੁਰਾਤੱਤਵ ਜਿਹੜਾ ਅਜਾਇਬ ਘਰ।
ਓਕੇ ਓਕੇ, ਅਜਾਇਬ ਘਰ ਜਿੱਦਾਂ ਹੁਣ ਉਹ ਤੁਸੀਂ ਮਿੱਤਰੋ ਜੇ ਤਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਪਈ ਹੋਈ ਆ ਮੂਰਤੀ ਇੱਕ, ਤੇ ਹੌਲੀ ਹੌਲੀ ਮੂਰਤੀ ਇਹ ਕੱਢੀ ਜਾਂਦੇ ਆ ਤੇ ਬਾਹਰ ਰੱਖੀ ਜਾਂਦੇ ਆ, ਅਜਾਇਬ ਘਰ ਲੈ ਕੇ ਜਾਈ ਜਾਂਦੇ ਆ। ਭਾਜੀ ਕਿਹੜੀ ਜਗ੍ਹਾ ਦੱਸੀ ਜਿੱਥੇ ਲੈ ਕੇ ਜਾਂਦੇ ਆ?
ਜ਼ਿਆਦਾਤਰ ਵੈਸੇ ਇੱਥੇ ਵੀ ਅਜਾਇਬ ਘਰ ਹੈਗਾ ਢੋਲਬਾਹੇ ਵੀ, ਉਹ ਤਾਂ ਇੱਕ ਹੁਸ਼ਿਆਰਪੁਰ ਜ਼ਿਆਦਾ ਲੈਂਦੇ ਨੇ।
ਓਕੇ ਓਕੇ, ਠੀਕ ਹੈ ਜੀ, ਠੀਕ ਹੈ। ਤੇ ਹੋਰ ਇੱਥੇ ਕਹਿੰਦੇ ਆ ਵੀ ਸ਼ਿਵ ਮੰਦਿਰ ਵੀ ਹੈਗਾ, ਉਹ ਵੀ ਬਹੁਤ ਪੁਰਾਣਾ ਆ, ਉਹ ਵੀ ਕਾਫੀ ਪੁਰਾਣਾ ਹੈ ਨਾ।
ਹਾਂਜੀ ਹਾਂਜੀ, ਇਹ ਸ਼ਿਵ ਮੰਦਰ। ਹਾਂਜੀ ਹਾਂਜੀ, ਇਹ ਵੀ, ਹਾਂਜੀ ਹਾਂਜੀ, ਸਦੀਆਂ ਪੁਰਾਣਾ।
ਚਲੋ ਠੀਕ ਆ, ਉਹ ਤਾਂ ਆਪਾਂ ਕਿਸੇ ਵੇਲੇ ਫੇਰ ਦੁਬਾਰਾ ਆ ਕੇ ਐਕਸਪਲੋਰ ਕਰਾਂਗੇ ਤੇ ਆਪਾਂ ਕੁਛ ਕੁ ਤੁਹਾਨੂੰ ਦਿਖਾਵਾਂਗੇ। ਇੱਥੇ ਲਾਗੇ ਛਾਗੇ ਇਹ ਇੱਧਰ ਸਾਰੇ ਪਾਸੇ ਮੰਦਰ ਹੀ ਮੰਦਰ ਬਣੇ ਹੋਏ ਆ, ਸਾਰੇ ਮੰਦਰ ਪ੍ਰਾਚੀਨ ਮੰਦਰ ਵਾ। ਆਹ ਵੀ ਮੰਦਰ ਬਣਿਆ ਹੋਇਆ ਆ। ਤੇ ਇਹ ਕਿਹਨਾਂ ਦਾ ਮੰਦਰ ਆ ਬਾਬਾ ਜੀ?
ਇਹ ਵੀ ਕੋਈ ਇਤਿਹਾਸ ਹੈਗਾ, ਢੋਲਵਾ ਰਾਜਕੁਮਾਰੀਆਂ ਸੀਗੀਆਂ,
ਜੀ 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 ਜੀ।
ਦੋ ਕੁੜੀਆਂ ਹੈਗੀਆਂ, ਉਹਨਾਂ ਦਾ ਮੰਦਰ ਹੈ।
ਅੱਛਾ, ਇਹ ਕੁੜੀਆਂ ਦਾ ਮੰਦਰ ਜਿਹੜਾ ਆ ਰਾਜਕੁਮਾਰੀਆਂ ਦਾ
ਉਹਨਾਂ ਦਾ ਮੰਦਿਰ।
ਰਾਜਕੁਮਾਰੀ।
ਉਹ ਆ। ਇਹ ਵੀ ਮਿੱਤਰੋ ਇਤਿਹਾਸਿਕ ਆ, ਇਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਹੱਲੇ ਹੈ ਨਹੀਂਗੀ।
ਇਹ ਜਿਹੜੇ ਨਾਲ ਹੈਗਾ, ਇਹ ਨਾਲ ਹੈਗਾ, ਇਹ ਜਿਹੜੇ ਸਾਡੇ ਕਸ਼ਯਪ ਗੋਤਰ ਦੇ ਜਠੇਰੇ ਨੇ, ਇਹਨਾਂ ਦਾ ਮੰਦਿਰ ਹੈ।
ਜੀ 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 ਜੀ, ਠੀਕ ਹੈ ਠੀਕ ਹੈ, ਜਠੇਰਿਆਂ ਦਾ ਹਨਾ। ਤੇ ਲਓ ਜੀ ਮਿੱਤਰੋ, ਇਹ ਦੇਖੋ ਤੁਸੀਂ ਜੰਗਲ ਬੀਆਬਾਨ ਦੇ ਵਿੱਚ, ਜੰਗਲਾਂ ਦੇ ਵਿੱਚ ਮੰਗਲ ਲਾਇਆ ਪਿਆ ਆ। ਤੇ ਉਹ ਜਿਹੜੀ ਮੈਂ ਮੂਰਤੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦਾ ਸੀਗਾ, ਇਹ ਜੇ ਤਾਂ ਫੋਕਸ ਕੈਮਰੇ ਦਾ ਵੱਜਦਾ ਹੋਇਆ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗਾ। ਇਹ ਉਹ ਮੂਰਤੀ ਬਹੁਤ ਵੱਡੀ ਪਈ ਹੋਈ ਇੱਕ, ਤੇ ਆ ਜਿਹੜਾ ਸਰਕਾਰ ਨੇ ਇੱਧਰਲੇ ਪਾਸੇ ਲਾਤਾ ਹੋਇਆ ਜੰਗਲਾ ਕਿ ਆਮ ਬੰਦਾ ਇੱਧਰ ਨੂੰ ਜਾਵੇ ਨਾ। ਤੇ ਲਓ ਜੀ ਮਿੱਤਰੋ, ਇਹ ਤੁਸੀਂ ਦੇਖ ਹੀ ਸਕਦੇ ਆ ਵੀ ਸਾਡਾ ਪੰਜਾਬ ਕਿੰਨਾ ਕੁਝ ਚੱਕੀ ਫਿਰਦਾ ਆ। ਹਾਲੇ ਤੱਕ ਤਾਂ ਪਤਾ ਹੀ ਨਹੀਂ ਹੈਗਾ ਵੀ ਕਿੰਨੀਆਂ ਕੁ ਮੂਰਤੀਆਂ ਨਿਕਲਣੀਆਂ ਆ, ਕਿੰਨੀਆਂ ਕੁ ਮੂਰਤੀਆਂ ਬਾਕੀ ਆ। ਤੇ ਕੁਛ ਕੁ ਮੂਰਤੀਆਂ ਅਜਾਇਬ ਘਰ ਲੈ ਵੀ ਗਏ ਹੋਏ, ਜਿੱਦਾਂ ਮੈਂ ਤੁਹਾਨੂੰ ਦਿਖਾਈਆਂ ਵੀ ਆਹ ਜਿਹੜੀਆਂ ਮੂਰਤੀਆਂ ਹੈਗੀਆਂ ਆਹ ਪਈਆਂ ਹੋਈਆਂ, ਨਕਾਸ਼ੀ ਕੀਤੀ ਹੋਈ ਆ, ਡਿਜ਼ਾਈਨ ਕੱਢੇ ਹੋਏ ਆ।
ਉਹਦੇ ਨਾਲ ਇੱਕ
ਹੋਰ ਪਤਾ ਨਹੀਂ ਹੱਲੇ ਕੀ ਕੀ ਨਿਕਲਣਾ, ਤਾਂ ਜਿੱਦਾਂ ਜਿੱਦਾਂ ਨਿਕਲੂਗਾ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ।
ਅਜਾਇਬ ਘਰ ਦੇ ਉੱਤੇ ਇੱਕ ਕਾਲੀ ਮਾਤਾ ਦਾ ਮੰਦਿਰ ਆ,
ਮੰਦਰ ਹੈ ਉੱਪਰ,
ਅੱਛਾ
ਉਹ ਵੀ ਪੁਰਾਣਾ ਮੰਦਿਰ ਆ।
ਉਹ
ਮੰਦਰ ਹੈ
ਅੱਛਾ, ਉਹ ਵੀ ਪ੍ਰਾਚੀਨ।
ਵੀ ਪ੍ਰਾਚੀਨ ਮੰਦਿਰ ਹੈ। ਉਹ ਸਾਹਮਣੇ ਨਹੀਂ ਦਿਖਾਈ ਦਿਖਾਉਂਦਾ, ਉਹ ਜਿੱਥੇ ਬੂਟੇ ਦਿਖਾਈ ਦਿੰਦੇ ਪਏ,
ਪਿੱਪਲ
ਜੀ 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 ਜੀ,
ਇੱਥੋਂ ਜਾ ਕੇ ਉੱਥੇ, ਬਸ ਉੱਥੇ ਜਾ ਕੇ ਨਾ, ਉੱਥੇ ਅਜਾਇਬ ਘਰ ਵੀ ਹੈਗਾ।
ਵਗੈਰਾ ਲੱਗਾ।
ਓਕੇ ਜੀ।
ਹਾਂ, ਇਹ ਨਕਾਸ਼ੀਆਂ ਕੀਤੀਆਂ ਹੋਈਆਂ ਪੱਥਰਾਂ ਦੇ ਉੱਤੇ ਹੈਗੀਆਂ।
ਬਹੁਤ ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਆਹ ਕਿਹੜੇ ਕਿਹੜੇ ਪੱਥਰ ਚੱਕ ਕੇ ਕਿੱਦਾਂ ਲੰਦੇ ਹੋਣਗੇ ਇਹ।
ਕਿੱਦਾਂ ਲੱਦੇ ਹੋਣਗੇ, ਸਹੀ ਗੱਲ ਆ।
ਇਹ ਵੱਡੀਆਂ ਵੱਡੀਆਂ ਦੀਵਾਰਾਂ ਹੋਣਗੀਆਂ ਜਿਹਨਾਂ ਨੇ ਨਕਾਸ਼ੀਆਂ ਕੀਤੀਆਂ ਹੋਣਗੀਆਂ ਜਿਹੜੀ।
ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਜ ਕੱਲ ਆਪਾਂ ਮਿਸਤਰੀਆਂ ਨੂੰ ਕਹਿੰਦੇ ਕੋਈ ਸਿੱਧਾ ਜਿਹਾ ਘਰ ਬਣਾ ਦਿਓ, ਉਹਦੇ ਵਿੱਚ ਬੜਾ ਟਾਈਮ ਲੱਗ ਜਾਂਦਾ ਆ।
ਹਾਂ,
ਤੇ ਜੇ ਹਿਸਾਬ ਨਾਲ ਆਹ ਤੁਸੀਂ ਦਿਖਾ ਰਹੇ ਆ ਤੇ ਜੇ ਹਿਸਾਬ ਨਾਲ ਉਧਰਲੇ ਪਾਸੇ ਮੂਰਤੀ ਪਈ ਆ ਇੱਕ, ਉਹ ਵੀ ਕਿੱਦਾਂ ਮਤਲਬ ਕਿ ਕਢਾਈਆਂ ਕੱਢਣ ਨੂੰ ਬੜਾ ਟਾਈਮ,
ਆਹ ਦੇਖੋ ਨਾ ਕਿੱਦਾਂ ਵੱਡੀਆਂ ਵੱਡੀਆਂ ਨਿਕਲੇ ਤੇ ਬਹੁਤ ਕੁਝ ਨਿਕਲਣਾ ਇੱਥੋਂ।
ਹੱਥੀਂ ਹੋਇਆ ਕੰਮ ਸਾਰਾ। ਚਲੋ ਹਾਂ, ਓਕੇ, ਸਹੀ ਆ ਜੀ, ਸਹੀ ਆ।
ਇਹ ਸ਼ਹਿਰ ਸੀਗਾ ਰਾਜੇ ਦਾ, ਇੱਕ ਬਹੁਤ ਵੱਡਾ ਸ਼ਹਿਰ ਸੀਗਾ।
ਤੇ ਜਿੱਦਾਂ ਤੁਸੀਂ ਦੱਸ ਰਹੇ ਵੀ ਸ਼ਹਿਰ ਸੀਗਾ ਰਾਜੇ ਦਾ, ਇਹ ਉਜੜਿਆ ਹੋਇਆ ਸ਼ਹਿਰ ਹਨਾ, ਤੇ ਉਜੜਿਆ ਗਰਕ ਹੋ ਗਿਆ ਸੀਗਾ, ਧਰਤੀ ਦੇ ਵਿੱਚ ਵੜ ਗਿਆ ਸੀ।
ਇਹ ਗਰਕ ਹੋ ਗਿਆ, ਧਰਤੀ ਦੇ ਵਿੱਚ ਵੜ ਗਿਆ ਇਹ।
ਤਾਂ ਹੱਲੇ ਤੱਕ ਮਿੱਤਰੋ ਕਈ ਕੁਛ ਜਿਹੜਾ ਆ ਨਿਕਲਣਾ ਬਾਕੀ ਆ ਧਰਤੀ ਦੇ ਥੱਲਿਓਂ। ਤੇ ਹਾਲੇ ਤੱਕ ਫਿਲਹਾਲ ਜਿਹੜੀ ਆ ਉਹ ਜਿਹੜੀ ਹੈਗੀ ਆ ਖੁਦਾਈ ਬੰਦ ਕਰ ਦਿੱਤੀ ਆ। ਤੇ ਬਾਕੀ ਦੇਖਦੇ ਆ ਕੀ ਆ, ਕਵਰ ਤਾਈਓ ਕਰ ਦਿੱਤਾ ਉਹਨਾਂ ਨੇ।
ਦੀਵਾਰਾਂ ਜਿੱਦਾਂ ਸਿੱਲਾਂ ਦੀਵਾਰਾਂ ਦੀ ਤਰ੍ਹਾਂ
ਵਾਲੀ ਬੱਟ ਪਰ
ਹੂੰ,
ਉਹ ਪਏ, ਵਿੱਚ ਵੀ ਪਏ ਜਿਹੜੇ ਨਹੀਂ ਉਠਾਏ ਗਏ ਹਾਲੇ ਤੱਕ ਇਹਨਾਂ ਕੋਲੋਂ।
ਸਹੀ ਆ, ਸਹੀ ਆ। ਇਹ ਤਾਂ ਹੀ ਜਾਲਾ ਕਰ ਦਿੱਤਾ ਵੀ ਕੋਈ ਆਮ ਬੰਦਾ ਆ ਕੇ ਖੁਦਾਈ ਨਾ ਕਰ ਲਵੇ,
ਖੁਦਾਈ ਨਾ ਕਰੇ।
ਖੁਦਾਈ ਨਾ ਕਰੇ।
ਕੋਈ ਸਾਡੀ ਜਿਹੜੀ ਪ੍ਰਾਚੀਨ ਚੀਜ਼ ਆ ਕੋਈ ਚੱਕ ਕੇ ਨਾ ਲੈ ਜਾਵੇ, ਜਾਂ ਕੋਈ ਵੀ ਕੀ ਪਤਾ ਹੁਣ ਕਿੰਨੀਆਂ ਕੀਮਤੀ ਹੈ ਇਹ, ਹਨਾ ਜੀ।
ਨਹੀਂ ਨਹੀਂ ਨਹੀਂ, ਇਹਨੂੰ ਢਾਹ ਨਹੀਂ ਸਕਦਾ ਕੁਛ। ਇਹ ਤਾਂ ਜਿਸ ਵੇਲੇ ਨਿਕਲੀਆਂ ਇਹਨਾਂ ਨੇ ਕਿਤੇ ਵੀ ਕਰ ਸਕਦੇ, ਪੁਰਾਤੱਤਵ ਵਿਭਾਗ ਵਾਲੇ ਤਾਂ ਕੁਝ ਵੀ ਕਰ ਸਕਦੇ ਆ ਨਾ, ਕਰਦੇ ਨਹੀਂ ਆ ਨਾ ਕੁਝ ਵੀ।
ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ ਅੰਕਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਨੂੰ ਜਾਣਕਾਰੀ ਦੇਣ ਵਾਸਤੇ।
ਗੌਰ ਗੌਰਮੈਂਟ ਸਰਕਾਰਾਂ ਸਰਕਾਰਾਂ ਇਹਨਾਂ ਇਹਨਾਂ ਵੱਲ, ਸਰਕਾਰਾਂ ਵੀ ਧਿਆਨ ਨਹੀਂ ਦਿੰਦੀਆਂ ਇਹਨਾਂ ਵੱਲ।
ਠੀਕ ਹੈ ਅੰਕਲ ਜੀ, ਠੀਕ ਠੀਕ ਠੀਕ, ਬਿਲਕੁਲ ਬਿਲਕੁਲ। ਇਹ ਹੌਲੀ ਹੌਲੀ ਹੈ ਜਿੱਦਾਂ,
ਸਰਕਾਰਾਂ ਧਿਆਨ ਦੇਣ ਫਿਰ ਉਹਦੇ ਬਾਅਦ ਪਤਾ ਇਤਿਹਾਸ ਫਿਰ ਨਿਕਲਦਾ।
ਬਿਲਕੁਲ ਬਿਲਕੁਲ, ਜਿੱਦਾਂ ਜਿੱਦਾਂ ਹੁਣ ਸਮਾਂ ਬਣੂਗਾ ਉਸੇ ਹਿਸਾਬ ਨਾਲ ਹੀ ਇਹ ਉਸਾਰੀ। ਠੀਕ ਹੈ ਜੀ ਫਿਰ, ਹਾਂਜੀ, ਹਾਂ,
ਆਹ ਦੇਖੋ ਨਾ ਮਕਾਨ ਪੂਰੇ ਬਣੇ ਹੋਏ ਨੇ, ਪੂਰੇ ਕਮਰੇ ਬਣੇ ਹੋਏ ਮਕਾਨ, ਵੱਡੇ ਵੱਡੇ ਮਕਾਨ ਨੇ।
ਬਿਲਕੁਲ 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 ਬਿਲਕੁਲ। ਚਲੋ ਠੀਕ ਹੈ ਜੀ ਫਿਰ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਇੱਥੋਂ ਦੀ ਇੱਕ ਪਿਕਚਰ।
ਇਹਨੂੰ ਦੱਸੋ, ਪਹਿਲਾਂ ਵੀ ਇਹੀ ਗੱਲ ਕਰਦੇ ਪਏ ਇੱਥੇ ਦੋਨੇ।
ਲਓ ਜੀ ਮਿੱਤਰੋ, ਇਹ ਸੀਗਾ ਮਾਤਾ ਜੀ ਦਾ, ਜਿੰਨਾ ਕੁ ਬੰਦਿਆਂ ਨੂੰ ਪਤਾ ਸੀ ਇਤਿਹਾਸ ਬਾਰੇ, ਕਿਉਂਕਿ ਸਦੀਆਂ ਪੁਰਾਣਾ ਕਹਿ ਰਹੇ ਆ ਮੰਦਿਰ। ਤੇ ਆਹ ਜਿਹੜੇ ਪੱਥਰ ਵਾ ਜੀ, ਇਹ ਜਿਹੜੇ ਦਿਖਾਏ ਗਏ ਨਾ, ਜਿਹੜੀ ਜਗ੍ਹਾ ਦਿਖਾਈ ਆ ਜਿਹੜੀ ਮੇਰੇ ਪਿਛਲੇ ਪਾਸੇ ਆ, ਇਹ ਕਹਿੰਦੇ ਕੋਈ ਰਾਜੇ ਦਾ ਸ਼ਹਿਰ ਸੀਗਾ, ਇਹ ਰਾਜੇ ਦਾ ਸ਼ਹਿਰ ਸੀਗਾ ਤੇ ਇਹ ਜ਼ਮੀਨ ਦੇ ਵਿੱਚ ਧੱਸ ਗਿਆ ਸੀਗਾ, ਗਰਕ ਗਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਤੁਹਾਨੂੰ ਦਿਖਾਇਆ ਗਿਆ ਆ ਇਹ ਮਾਤਾ ਜੀ ਦਾ ਮੰਦਿਰ, ਇਹ ਬਹੁਤ ਜ਼ਿਆਦਾ ਇਤਿਹਾਸਿਕ ਮੰਦਿਰ ਵਾ, ਤੁਸੀਂ ਦੇਖ ਹੀ ਚੁੱਕੇ ਆ, ਤੇ ਬਹੁਤ ਜ਼ਿਆਦਾ ਪੁਰਾਣਾ ਮੰਦਿਰ ਵਾ। ਤੇ ਦੇਖ ਲਓ ਢੋਲਬਾਹੇ ਦੇ ਵਿੱਚ, ਹਰਿਆਣੇ ਤੱਕ ਮੇਰੇ ਖਿਆਲ ਨਾਲ ਹੁਸ਼ਿਆਰਪੁਰ ਤੱਕ ਪਤਾ ਹੋਊਗਾ ਵੀ ਢੋਲਬਾਹੇ ਵਿੱਚ Mata mansa Devi ਜੀ ਦਾ ਮੰਦਿਰ ਵਾ। ਤੇ ਇਹੀ ਮੰਦਿਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਕਿ ਹਿਮਾਚਲ ਵਿੱਚ ਵੀ ਇਹ ਮੰਦਿਰ ਹੈਗਾ ਆ। ਹਿਮਾਚਲ ਵਿੱਚ ਮੰਦਿਰ ਜਿਹੜਾ ਮਨਸਾ ਦੇਵੀ ਜੀ ਦਾ ਮੰਦਿਰ ਆ, ਜਿੱਥੇ ਛੱਤ ਹੈ ਨਹੀਂ, ਸੇਮ ਇਦਾਂ ਦਾ ਹੀ ਮੰਦਿਰ ਵਾ। ਉੱਥੇ ਤਾਂ ਸਾਰਿਆਂ ਨੂੰ ਪਤਾ ਹੋਣਾ ਵੀ ਮੰਦਿਰ ਹੈਗਾ, ਪਰ ਢੋਲਬਾਹੇ ਦੇ ਵਿੱਚ ਮੰਦਿਰ ਉਹਦੇ ਨਾਲ ਦਾ ਮੰਦਿਰ ਜਿਹੜਾ ਮਨਸਾ ਦੇਵੀ ਜੀ ਦਾ ਕਿਸੇ ਕਿਸੇ ਨੂੰ ਪਤਾ ਹੋਣਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਮਿੱਤਰੋ, ਤਾਂ ਕਿ ਹਰੇਕ ਨੂੰ ਜਿਹੜਾ ਹੈਗਾ ਪੁਰਾਣੇ ਇਤਿਹਾਸ ਦਾ ਪਤਾ ਲੱਗ ਸਕੇ, ਤਾਂ ਕਿ ਹਰੇਕ ਇੱਥੇ ਆ ਕੇ ਮੱਥਾ ਟੇਕ ਸਕੇ। ਤੇ ਮਾਨਸਾ ਦੇਵੀ ਮੰਦਿਰ, ਮਾਨਸਾ ਦੇਵੀ ਦਾ ਮੰਦਿਰ ਜਿਹੜਾ ਹੈਗਾ ਆ, ਇੱਥੇ ਮਨੋਕਾਮਨਾ ਜਿਹੜੀ ਆ ਪੂਰੀ ਹੁੰਦੀ ਆ। ਤੇ ਇੱਥੇ ਦਾ ਜਿਹੜਾ ਇਤਿਹਾਸ ਜਿੱਦਾਂ ਦੱਸਦੇ ਪਏ ਆ ਕਿ ਉੱਪਰਲੇ ਪਾਸੇ ਜਿਹੜੀ ਛੱਤ ਨਹੀਂ ਪੈਂਦੀ, ਮਾਤਾ ਜੀ ਬਿਨਾਂ ਛੱਤ ਤੋਂ ਓਪਨ ਦੇ ਵਿੱਚ ਹੀ ਰਹਿ ਰਹੇ ਆ, ਬੰਦਤ ਬੰਦਸ਼ ਵਿੱਚ ਜਿਹੜੇ ਨਹੀਂ ਰਹਿ ਸਕਦੇ। ਤੇ ਕਈਆਂ ਨੇ ਇੱਥੇ ਕਾਫੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਲੈਂਟਰ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਕਈਆਂ ਨੇ ਟੈਲਾਂ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਰਹੀਆਂ ਨਹੀਂ। ਤੇ ਲੈਂਟਰ ਵੀ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉਹਨਾਂ ਨੇ ਸ਼ਟਰਿੰਗ ਕੀਤੀ ਸੀ ਤਾਂ ਸਵੇਰ ਨੂੰ ਆ ਕੇ ਉਹ ਖਤਮ ਹੋ ਗਈ ਸੀਗੀ, ਡਿੱਗ ਗਈ ਸੀਗੀ। ਤੇ ਹਰੇਕ ਵਾਰੀ, ਇੱਕ ਵਾਰੀ ਨਹੀਂ, ਹਰੇਕ ਵਾਰੀ ਇਹੀ ਕੰਮ ਹੋਇਆ ਸੀ। ਤੇ ਇਸ ਕਰਕੇ ਸਰਕਾਰ ਨੇ ਵੀ ਬੈਨ ਲਾਤਾ ਇਹਦੇ ਉੱਤੇ ਵੀ ਕੋਈ ਛੇੜਖਾਨੀ ਨਹੀਂ ਕਰਨੀ, ਕੋਈ ਲੈਂਟਰ ਨਹੀਂ ਪਾਉਣਾ, ਕੋਈ ਕੁਛ ਨਹੀਂ ਲਗਾਉਣਾ ਇਹਨੂੰ, ਤੇ ਜਿੱਦਾਂ ਹੈਗਾ ਪ੍ਰਾਚੀਨ ਮੰਦਿਰ ਇੱਦਾਂ ਹੀ ਰਹੂਗਾ। ਲਓ ਜੀ ਮਿੱਤਰੋ, ਜਿਹੜੀ ਸਾਡੀ ਵੀਡੀਓ ਹੈ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ, ਤੇ ਤੇ ਕਮੈਂਟ ਵਿੱਚ ਦੱਸਿਓ ਜਰੂਰ, ਤੇ ਕਿੱਥੋਂ ਤੁਸੀਂ ਦੇਖ ਰਹੇ ਆ ਇਹ ਵੀ ਜਰੂਰ ਦੱਸਿਓ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਲਾਈਕ ਜਰੂਰ ਕਰਿਓ। ਤੇ ਹੁਣ ਦਵੋ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਇਸੇ ਤਰ੍ਹਾਂ ਦੀ ਆਪਾਂ ਵੀਡੀਓ ਤੁਹਾਨੂੰ ਗਾਂਹ ਵੀ ਇਤਿਹਾਸਕ ਵੀਡੀਓ ਤੁਹਾਨੂੰ ਦਿਖਾਉਂਦੇ ਰਵਾਂਗੇ।